ਕਿੰਨੇ ਕੁ ਫਰਮਾਇਸ਼ਾਂ ਆਉਂਦੀਆਂ ਪਲਟੀਨੇ ਦੀਆਂ?
ਬਹੁਤ ਆਉਂਦੀਆਂ ਬਾਈ।
ਬਹੁਤ।
Platina ਹੈ ਹੀ ਬਾਹਲਾ, ਹਰੇਕ ਕੋਲ ਤਾਂ
ਜਾਣ ਸਕਦੇ Platina?
ਤੇ ਗਾਇਆ ਹੀ Platina ਆ ਜ਼ਿਆਦਾ।
ਹੈਗਾ
ਇੱਕ ਮੇਲੇ ਤੇ ਬਾਈ ਅਸੀਂ ਘੱਟੋ ਘੱਟ ਪੰਜ ਛੇ ਵਾਰੀ ਗਾਤਾ ਹੋਣਾ, ਜਾਣੀ ਕਿ ਮੈਂ ਵੀ ਅੱਕ ਗਿਆ। ਮੈਂ ਕਿਹਾ ਯਾਰ ਵੀਰ ਬਣ ਕੇ ਮਿਹਨਤੀ ਆ ਯਾਰ, ਕੋਈ ਹੋਰ ਗਾਣਾ ਮੈਂ
ਵੀ ਇੰਨੀ ਤਾਂ ਪਲਟੀਨੇ ਦੀ ਐਵਰੇਜ ਨਹੀਂ ਇੰਨੀ ਦੇ ਵਿੱਚ
ਇੰਨੀ ਕੱਢਤੀ ਹੋਣੀ ਐਵਰੇਜ ਹਨਾ ਇੰਨੇ ਵਾਰੀ। ਉਹ ਵੀ ਸੰਦੀਪ ਨੂੰ ਮੈਂ ਕਿਹਾ ਯਾਰ, ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਯਾਰ Platina ਟੂ ਕਰੀਏ ਆਪਾਂ।
ਹਾਂ,
ਉਹ ਉਹਨੇ ਵੀ ਲਿਖ ਲਿਆ, ਉਹ ਕਹਿੰਦਾ ਯਾਰ ਉਹੀ ਉਵੇਂ ਦੀ ਗੱਲ ਨਹੀਂ ਬਣ ਰਹੀ। ਮੈਂ ਕਿਹਾ ਫਿਰ ਹੁਣ ਬਾਈ ਮੈਂ ਵੀ ਨਹੀਂ ਕੁਛ ਕਰ ਸਕਦਾ।
ਅੱਛਾ, ਲਿਖ ਲਿਆ ਐ ਬਈ Platina to.
ਕਈ ਵਾਰੀ ਟਰਾਈ ਕਰ ਲਿਆ ਸੀ Platina to ਕਰੀਏ ਆ, ਪਰ ਨਹੀਂ ਗੱਲ ਬਣੀ। ਫਿਰ ਮੈਂ ਕਿਹਾ ਯਾਰ ਆਪਾਂ ਕੋਈ ਹੋਰ ਗਾਣਾ ਕਰਦੇ ਹਾਂ। ਹੁਣ ਕਰ ਰਹੇ ਹਾਂ ਸੰਦੀਪ ਨਾਲ। ਮੈਂ ਸੰਦੀਪ ਨਾਲ ਮੇਰੇ ਉਦਾਂ ਵੀ ਸਤਾਰੇ ਥੋੜੇ ਜਿਹੇ ਮਿਲਦੇ ਆ ਮੈਨੂੰ ਲੱਗਦਾ, ਕਿਉਂਕਿ ਸੰਦੀਪ ਨਾਲ ਇਹ ਗਾਣਾ ਕੀਤਾ, ਫਿਰ ਮੈਂ ਪਲਸਰ ਤੇਰੇ ਪਲਸਰ ਤੇ ਮੇਰਾ ਨਾਂ ਲਿਖਿਆ ਜਰਿਆ ਨਹੀਂ ਜਾਂਦਾ,
ਅੱਛਾ, ਜਰਿਆ ਨਹੀਂ ਜਾਂਦਾ ਲੋਕਾਂ ਬਹੁਤ
ਜਰਿਆ ਨਹੀਂ ਜਾਂਦਾ ਲੋਕਾਂ ਤੋਂ।
ਉਹ ਵੀ ਆਪਣਾ ਇਹਦਾ।
ਬਾਈ
ਮਤਲਬ ਉਹ ਕੰਪਨੀ ਤੁਸੀਂ ਬਾਜ਼ਾਰ 'ਚ ਹੀ ਫਿਰਦੇ ਆ।
ਹਾਂਜੀ, ਫਿਰ ਸਾਰੇ ਦੇਖੋ ਤੁਸੀਂ, ਦੇਖੋ ਤੁਸੀਂ ਤੈਨੂੰ ਕੀ ਵਾਲਾ ਵੀ ਗਾਣਾ, ਉਹਦੇ ਚ ਕਦੇ ਸਕੋਡਾ ਕਦੇ ਸਫਾਰੀ ਹੁੰਦੀ ਤੇਰੇ ਥੱਲੇ ਵੇ, ਉਦੋਂ ਮੈਂ ਸਕੋਡਾ ਗੱਡੀ ਲਈ।
ਸਫਾਰੀ। ਅੱਛਾ
ਅੱਛਾ,
ਫਿਰ ਮੈਂ ਫੋਰਚੂਨਰ ਵਾਲਾ ਗਾਣਾ, ਇੱਕ ਫੋਰਚੂਨਰ ਤੇ ਕੋਈ ਗਾਣਾ, ਹਾਂ ਉਹਦੇ ਚ ਮੈਂ ਫੋਰਚੂਨਰ ਲਈ।
ਪਲਸਰ ਵਾਲਾ, ਪਲਟੀਨੇ ਵਾਲਾ।
ਫਿਰ ਮੈਂ ਕੀਤਾ ਗਾਣਾ ਕਾਲੀ ਓਡੀ ਵਿੱਚ ਵੱਲੋਂ ਖੱਬੀ ਸੀਟ ਤੇ ਰੱਖਦਾ ਦਨਾਲੀ ਜੱਟ ਲੋਡ ਕਰਕੇ।
ਅੱਛਾ ਅੱਛਾ,
ਫਿਰ ਬਾਬੇ ਦੀ ਮਿਹਰ ਨਾਲ ਓਡੀ ਲਈ। ਮੈਂ ਕਿਹਾ ਯਾਰ ਹੁਣ ਕੋਈ ਫਰਾਰੀ ਫਰੂਰੀ ਤੇ ਗਾਣਾ ਕਰੀਏ, ਕੀ ਆ ਗੱਲ ਬਣ ਜੇ ਉਧਰ ਫਰਾਰੀ।
ਪਲਟੀਨੇ ਵਾਲੇ ਵਾਲੇ
ਪਲਟੀਨੇ ਵਾਲੇ ਵੇਲੇ ਤਾਂ ਪਲਟੀਨੇ ਦਾ ਸਾਰਿਆਂ ਕੋਲ ਹੀ ਸੀ, ਪਲਟੀਨੇ ਦਾ ਚੱਲੀ ਜਾਂਦਾ ਸੀ।
ਬਾਈ ਫਿਰ ਆਉਣ ਦੋ।
ਆਉਂਦੇ Platina.
Platina ਸੁਣਾ ਦੀ ਜੀ।
ਹੂੰ,
ਹਾਂਜੀ ਸਿਮਕੌਰ ਜੀ, ਸਿਮਕੌਰ ਨੇ ਕਹਿਣਾ ਕੋਈ ਮੈਥੋਂ ਥੋੜਾ ਜਿਹਾ ਉਹ ਸੁਣੋ ਰੋਮਾਂਟਿਕ ਫੀਲ ਦਾ ਗਾਣਾ, ਤੁਸੀਂ ਤਾਂ ਬੀਟ ਹੀ ਦੱਬੀ ਤੁਰੇ ਹੋਣੇ ਆ।
ਉਹ ਵੀ ਆਵਾਂਗੇ, ਕੋਈ ਨਹੀਂ, ਉੱਥੇ ਵੀ ਆਵਾਂਗੇ।
ਹਾਂਜੀ
ਲੱਗਦਾ ਏ ਸ਼ਹਿਰੋਂ ਤੇਰਾ ਪਿੰਡ ਹੋਣਾ ਨੇੜੇ, ਤੇਲ ਪੱਚੀਆਂ ਦਾ ਪਾ ਕੇ ਵੇ ਪੰਜਾਹ ਲਾਉਣਾ ਗੇੜੇ, ਸੇਲ ਤੋਂ ਲੈ ਕੇ ਫਿਰ ਲਾਈ ਅਣਕਾਂ ਦੇ ਨਾਲੇ ਬਟਨ ਵੀ ਖੋਲੇ, ਕਿਸ਼ਤਾਂ ਤੇ ਲੈ ਕੇ Platina ਮੁੰਡਿਆ ਵੇ ਪੱਟੇ ਜਾਣੇ ਨੀ ਪਟੋਲੇ। ਹਾਂ, ਕਿਸ਼ਤਾਂ ਤੇ ਲੈ ਕੇ Platina ਮੁੰਡਿਆ ਵੇ ਪੱਟੇ ਜਾਣੇ ਨੀ ਪਟੋਲੇ।
ਹਾਂ, ਉਹ ਜਿਹੜਾ ਮਾਰਿਆ ਕਮੈਂਟ ਤੇਰਾ ਚੰਗਾ ਨਹੀਂ ਤਰੀਕਾ, ਪੈਂਤੀ ਕਿੱਲੇ ਆ ਜ਼ਮੀਨ ਵੀਰ ਰਹਿੰਦਾ ਅਮਰੀਕਾ। ਹੋ ਡੰਗ ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ, ਅੜੇ ਥੋੜੇ ਬੈਂਕਾਂ ਦਾ ਵੀ ਸਾਰ ਦਿੰਨੇ ਆ। ਫਾਰਚੂਨਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਲੈਨੇ ਆ। ਮੈਨੂੰ ਵੀ ਮਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ ਨੀ, ਇਸੇ ਕਰਕੇ ਇਹਦੇ ਤੇ ਗੇੜਾ ਮਾਰ ਲੈਨੇ ਆ।
ਮਤਲਬ ਮੋਸਟ ਡਿਮਾਂਡਿੰਗ ਗੀਤ ਹੋਣਾ ਤੁਹਾਡਾ ਇਹ, ਚਾਹੇ ਮਤਲਬ ਵਿਆਹ ਦੇ ਹੋਣ ਜਾਂ ਫਿਰ ਮੇਲੇ ਹੋਣ ਮਤਲਬ।
ਹਾਏ,
ਜਿੱਥੇ ਮਰਜ਼ੀ ਹੋਵੇ ਸਾਰੇ ਕਿਤੇ ਫਿੱਟ ਹੋ ਜਾਂਦਾ ਜੀ। ਇਹ ਤਾਂ ਕਈ ਵਾਰੀ ਉਹ ਥੋੜਾ ਟਾਈਮ ਹੋ ਗਿਆ, ਕਹਿੰਦੇ ਯਾਰ ਕੋਈ ਸੂਫੀ, ਉਹ ਸਾਨੂੰ ਕੀਤਾ ਤਾਂ ਹੁਣ ਇਸ ਪ੍ਰੋਗਰਾਮ ਲਈ ਸੀਗਾ ਪਿੰਡ ਵਾਲਿਆਂ ਨੇ। ਉੱਥੇ ਹੁਣ ਸਾਨੂੰ ਪਤਾ ਨਹੀਂ ਲੱਗਿਆ ਵੀ ਚਾ ਤਿੰਨ ਚਾਰ ਬੰਦੇ ਸੀਗੇ ਉਹ ਉਹ ਮੇਲੇ ਵਾਲਿਆਂ ਨੂੰ ਮਿਲਿਆ ਲਿਆ ਉਹਨਾਂ ਨੇ ਆ ਕੇ, ਕਹਿੰਦੇ ਬਾਈ ਨੂੰ ਕਹੋ ਕੋਈ ਸੂਫੀ ਸੁਣਾਵੇ।
ਅੱਛਾ,
ਉਹ ਉੱਤੇ ਆ ਗਏ ਜੀ ਮੇਰੇ ਕੋਲ ਸਟੇਜ ਤੇ, ਮੈਨੂੰ ਕਹਿੰਦੇ ਬਾਈ ਕੋਈ ਵੀ ਇਹ ਵੀ ਤੁਸੀਂ ਨਾ ਐਂ ਕਰੋ ਜੀ, ਇਹ ਤਾਂ ਗਾਣੇ ਗਾਈ ਜਾਂਦੇ ਹੋ, ਵੀ ਤੁਸੀਂ ਨਾ ਕੋਈ ਸੂਫੀ ਰੰਗ ਦਾ ਸੁਣਾਓ ਗਾਣਾ। ਮੈਂ ਕਿਹਾ ਜੀ ਬਹਿ ਕੇ ਗਾਵਾਂ ਹੁਣ ਮੈਂ?
ਕਹਿੰਦੇ ਨਹੀਂ ਸੂਫੀ ਸੁਣਾਓ। ਮੈਂ ਕਿਹਾ ਬਾਈ ਜੀ ਦੇਖੋ, ਮੈਂ ਹੁਣ ਜਿਹੜੇ ਗਾਣੇ ਗਾਉਣਾ ਮੈਂ ਤਾਂ ਉੱਦਾਂ ਦੇ ਹੀ ਗਾਊਂਗਾ,
ਉਹ
ਹਾਂ।
ਹਨਾ।
ਹਾਂ।
ਵੀ ਉਹ ਸੂਫੀ ਉਹਨਾਂ ਨੇ ਸਿੰਗਰ ਇੱਕ ਹੋਰ ਕੀਤਾ, ਉਹਨਾਂ ਨੇ ਰਾਤ ਨੂੰ ਗਾਉਣਾ ਹੈ, ਤੇ ਉਹਨਾਂ ਨੇ ਕਵਾਲੀਆਂ ਲਈ ਵੀ ਇੱਕ ਸਿੰਗਰ ਕੀਤਾ, ਉਹ ਵੀ ਰਾਤ ਨੂੰ ਗਾਉਣਾ, ਰਾਤ ਨੂੰ ਤੁਸੀਂ ਉਹ ਸੁਣ ਲਿਓ।
ਹੂੰ। ਹਾਂ।
ਉਹ ਮੈਂ ਜਿਨ੍ਹਾਂ ਨੇ ਮੈਨੂੰ ਕੀਤਾ ਸੀ ਕਮੇਟੀ ਵਾਲਿਆਂ ਨੇ, ਮੈਂ ਉਹ ਇਕੱਠੇ ਕਰ ਲਏ। ਮੈਂ ਕਿਹਾ ਵੀ ਇੱਕ ਵਾਰੀ ਆਓ ਸਟੇਜ ਤੇ ਮਾੜਾ ਜਿਹਾ।
ਹਾਂ।
ਹੂੰ
ਮੈਂ ਕਿਹਾ ਵੀ ਚੱਕਰ ਕੀ ਹੈ, ਤੁਸੀਂ ਮੈਨੂੰ ਮੈਨੂੰ ਕਾਹਦੇ ਲਈ ਕੀਤਾ? ਉਹ ਕਹਿੰਦੇ ਬਾਈ ਤੈਨੂੰ ਕਿਹਾ ਕਿਹਨੇ ਹੈ?
ਹਾਂ।
ਹੂੰ
ਮੈਂ ਕਿਹਾ ਤੁਹਾਡੇ ਦੋ ਤਿੰਨ ਬੰਦੇ ਨੇ ਵੀਰੇ, ਉਹ ਕਹਿ ਰਹੇ ਨੇ, ਉਹਨਾਂ ਨਾਲ ਗੱਲ ਕਰੋ ਜ਼ਿਆਦਾ।
ਹਾਂ
ਹਾਂ।
ਕਹਿੰਦੇ ਨਹੀਂ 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 ਬਾਈ, ਤੂੰ ਜਿਹੜੇ ਗਾਣੇ ਤੇਰੇ ਨੇ। ਮੈਂ ਕਿਹਾ ਮੇਰੇ ਤਾਂ ਜੱਟਾਂ ਜੁੱਟਾਂ ਵਾਲੇ ਸਾਰੇ ਗਾਣੇ ਨੇ, ਇਹ ਸੁਣਨੇ ਤਾਂ ਦੇਖ ਲਓ, ਨਹੀਂ ਤਾਂ ਅਸੀਂ ਆਪਦਾ ਬੰਨੀਏ ਸਾਰਾ ਕੁਝ ਤੇ ਹੀ ਚੱਲੀਏ।
ਚਲਿਏ,
ਹੋ ਜਾਂਦੀ ਹੈ ਕਈ ਵਾਰੀ।
ਹੂੰ।
ਸੋ ਇਦਾਂ ਦੇ ਗਾਣੇ ਆਪਣੇ, ਮੇਰੇ ਗਾਣੇ ਮੋਸਟਲੀ ਜਾਣੀ ਕਿ ਚਲੋ ਸਾਰੇ ਕਿਤੇ ਫਿੱਟ ਹੋ ਜਾਂਦੇ ਨੇ, ਖਲਕ ਵਿਆਹਾਂ ਦੇ ਵਿੱਚ, ਮੇਲਿਆਂ ਦੇ ਵਿੱਚ ਉਹੀ ਗਾਣੇ ਨੇ।
ਜਿੱਥੇ ਵੀ ਖੁਸ਼ੀ ਖੇੜਿਆਂ ਦੀ ਗੱਲ ਆ ਉੱਥੇ ਹਰ ਇੱਕ ਕੰਮ ਆ।
ਹਾਂ, ਜਾਣੀ ਕਿ ਮੈਂ ਥੋੜੇ ਜਿਹੇ ਫੈਮਿਲੀ ਟਾਈਪ ਗਾਣੇ ਜੇ, ਜਿਵੇਂ ਮੰਨ
ਹੂੰ।
ਬਾਕੀ ਐ ਨਾ, ਮਤਲਬ ਇੱਕ ਕਾਮਨ ਆ ਜਿਹੜਾ, ਮਤਲਬ ਚਲੋ ਲਿਖਾਰੀ ਦੀ ਵੀ ਕਲਮ ਹੁੰਦੀ ਆ, ਉਹਨੇ ਵੀ ਉਹ ਦੇਖਣਾ ਜੋ ਸਮਾਜ 'ਚ।
ਕੇ ਚੱਲੋ ਡਿਊਟ ਦੇ ਵਿੱਚ
Platina ਹੁਣ ਹਰੇਕ ਬੰਦੇ ਨੂੰ ਆਪਦਾ ਲੱਗਦਾ।
ਆਪਦਾ ਲੱਗਦਾ। ਹਾਂਜੀ ਹਾਂਜੀ।
ਹਾਂ,
ਉਦੋਂ ਪਲਸਰ ਹੀ ਬਹੁਤ ਚੱਲੇ ਜਦੋਂ ਉਹ ਬੜੇ ਚੱਲੇ ਦੋ ਸੌ ਵੀਹ,
ਤੇਰੇ ਪਲਸਰ ਤੇ ਮੇਰਾ ਨਾਂ ਲਿਖਿਆ, ਹਾਂ, ਜਰਿਆ ਨਹੀਂ ਜਾਂਦਾ ਲੋਕਾਂ ਤੋਂ।
ਪਲਸਰ ਦੀ ਪਲਸਰ ਦੀ ਚੜ੍ਹਾਈ ਰਹੀ ਹੈ, ਮਤਲਬ ਪਲਸਰ ਆਇਆ ਹੁੰਦਾ ਸੀਗਾ ਮੰਡੀਰ ਵਾਲਾ, Platina ਹੁੰਦਾ ਕਬੀਲਦਾਰੀ ਵਾਲਾ।
ਉਹ ਵੀ ਬੜੇ ਬਹੁਤ
ਮੈਂ ਉਹ ਗਾਇਆ ਸੀ ਇੱਕ ਢਾਕੇ ਦੀ ਮਲਮਲ ਵਰਗੀ ਦਾ ਕੋਈ ਬੂਝੜ ਕੀ ਮੁੱਲ ਤਾਰੂਗਾ।
ਮੁੱਲ ਤਾਂ।
ਹਾਂ,
ਉਹਦੇ ਤੇ ਕੀ ਸੀ, ਉਹ ਤੇ ਹੁਣ ਉਹ ਲੇਡੀਜ਼ ਨੂੰ ਬੜਾ ਚੰਗਾ ਲੱਗਦਾ, ਕਿਉਂਕਿ ਹੁਣ ਬੰਦਾ ਬੰਦੇ ਦਾ ਬੰਦੇ ਦੇ
ਨਾਨੀ ਨੂੰ ਆਇਆ ਹੁੰਦਾ ਮੁੱਲ ਤਰ ਨਹੀਂ ਰਿਹਾ ਮੇਰਾ।
ਹਾਂ ਬੰਦਾ ਦਾ ਕਬੀਲਦਾਰੀ 'ਚ ਉਲਝਿਆ ਫਿਰਦਾ ਹੁੰਦਾ ਹਨਾ, ਤੇ ਉਹ ਕੁੜੀਆਂ ਨੂੰ ਐਂ ਲੱਗਦਾ ਵੀ ਇਹ ਗਾਣਾ ਸਾਡੇ ਲਈ ਹੈ।
ਹਾਂ।
ਹਾਂ,
ਹੂੰ।
ਉਹ ਫਿਰ ਜ਼ਿਆਦਾਤਰ ਜਾਣੀ ਕਿ ਕੁੜੀਆਂ ਦੀ ਡਿਮਾਂਡ ਉਹ ਗਾਣੇ ਦੀ ਵੀ ਉਹ ਗਾਣਾ ਸੁਣਾਓ ਜੀ,
ਹੂੰ।
ਹਨਾ। ਤੇ ਉਹ ਇਦਾਂ ਦੀਆਂ ਫਿਰ ਸਾਰੇ ਮੋਸਟਲੀ ਜਾਣੀ ਕਿ ਆਲਮੋਸਟ ਜਿੰਨੇ ਵੀ ਗਾਣੇ ਮੈਂ ਗਾਏ ਨੇ ਸਾਰਾ ਫੈਮਿਲੀ ਟਾਈਪ ਜਾਂ ਉਹ ਜਿਵੇਂ ਡਿਊਟ ਦੇ ਵਿੱਚ ਨੋਕ ਝੋਕ ਵਾਲੇ ਗਾਣੇ,
ਨੋਕ ਝੋਕ ਵਾਲੇ।
ਨੋਕ ਝੋਕ ਵਾਲੇ।
ਦਿੱਤਾ ਜੇ ਜਵਾਬ ਜੱਟ ਮਾੜਾ ਹੋ ਗਿਆ।
ਅੱਛਾ ਜਿਵੇਂ ਹਾਂ, ਜਿਵੇਂ ਕਿ ਐਨਕ ਦੀ ਗੱਲ ਗੀਤ 'ਚ ਵੀ ਹੋਈ ਸੀ, ਮੈਂ ਇੱਕ ਹੋਰ ਚੀਜ਼ ਬੜੀ ਬੜੀ ਦੇਖਦਾ, ਮੈਂ ਕਿਹਾ ਸਵਾਲ ਜ਼ਰੂਰ ਪੁੱਛਾਂ।
ਹੂੰ,
ਤੁਹਾਡੀ ਮਤਲਬ ਸਟੇਜ ਤੇ ਵੀ ਐਨਕ ਨਹੀਂ ਲਹਿੰਦੀ ਹਨਾ, ਇਹ ਕਾ ਕੇ ਕੋਈ ਸ਼ੌਂਕ ਹੀ ਬੜਾ ਵੀ ਯਾਰ ਦੱਸਾਂ ਹੀ ਚੱਲਣਾ, ਉਧਰੋਂ ਕੁੜਤਾ ਪਜਾਮਾ।
ਨਹੀਂ ਸ਼ੌਂਕ ਸ਼ੌਂਕ ਵੀ ਹੈਗਾ ਮੈਨੂੰ, ਖੈਰ ਇਹ ਤਾਂ ਗੱਲ ਮੰਨ ਸਕਦੇ ਆ, ਪਰ ਪਤਾ ਨਹੀਂ ਕਿਉਂ ਲਾਉਣ ਨੂੰ ਜੀ ਨਹੀਂ ਕਰਦਾ।
ਹਾਂ।
ਕਈ ਵਾਰੀ ਤਾਂ ਲਾ ਵੀ ਦਿੰਦਾ ਪਰ ਕਦੇ।
ਕਿ ਦੁਨੀਆ ਰੰਗੀਨ ਜੀ ਦਿੰਦੀ ਹੈ, ਦੁਨੀਆ ਰੰਗੀਨ ਜੀ ਦਿੰਦੀ ਹੈ।
ਹਾਂਜੀ, ਆ ਦੁਨੀਆ ਵਧੀਆ ਦਿੰਦੀ ਇਹਦੇ ਵਿੱਚ, ਜੇ ਕੋਈ ਐ ਵੀ ਕਰੀ ਜਾਂਦਾ ਉਹ ਵੀ ਨਹੀਂ ਦੀਂਦਾ, ਫਿਰ ਐਂ ਤਾਂ ਯਾਰ ਤੇ ਇਹਨੂੰ ਕਿਹੜਾ ਪਤਾ ਲੱਗਿਆ ਹੈ ਵੀ ਚੱਲ ਜਿਵੇਂ ਦਾ ਗਾਈ ਜਾਂਦੇ ਠੀਕ ਹੈ, ਚੱਕੀ ਚੱਲੋ ਕੰਮ।
ਅੱਛਾ, ਕੋਈ ਕਿੰਤੂ ਪਰੰਤੂ ਹੋਇਆ ਅੱਜ ਤੱਕ ਕਿਸੇ ਗੀਤ ਤੇ, ਕੋਈ ਤੁਹਾਡੇ ਕਿਸੇ ਗੀਤਾਂ ਤੇ ਕੋਈ ਹੋਰ
ਨਹੀਂ
ਵਿਵਾਦ ਛਿੜਿਆ ਹੋਵੇ।
ਵਿਵਾਹ ਤੋਂ? ਮੈਨੂੰ ਲੱਗਦਾ ਨਹੀਂ ਸ਼ਾਇਦ ਨਾ।
ਮੈਂ ਵਿਵਾਦ ਵਾਲਾ ਬਾਈ ਜੇ ਉਦਾਂ ਦਾ ਕੋਈ ਗਾਣਾ ਮੇਰੇ, ਮੈਂ ਤੁਹਾਨੂੰ ਦੱਸਿਆ ਮੇਰੇ ਫੈਮਿਲੀ ਟਾਈਪ ਜੇ ਗਾਣੇ ਨੇ।
ਹੂੰ।
ਹੁਣ ਜ਼ਿਆਦਾਤਰ ਜੇ ਗਾਣਾ ਆਪਾਂ ਉਦਾਂ ਦਾ ਗਾਇਆ ਹੋਵੇ ਤਾਂ ਜਿਵੇਂ ਵਿਆਹਾਂ ਦੇ ਵਿੱਚ ਵੀ ਹੁਣ ਆਹੀ ਗਾਣੇ ਜਿਵੇਂ ਬੀਟ Song ਜ਼ਿਆਦਾ ਆਪਾਂ ਕਹਿ ਦਈਏ, ਜਿੰਨੇ ਵੀ ਹੁਣ ਲੱਕ ਕੋਕ ਦੀ ਬੋਤਲ ਵਰਗਾ ਨੀਂਦਾ ਕਰੇ ਹਰਾਮ ਤੂੰ ਵੀ, ਜਿਵੇਂ ਕਿ ਮੋਸਟਲੀ ਮੈਂ ਜਿਹੜੀ ਕਿ ਵਰਡਿੰਗ ਥੋੜੀ ਜਿਹੀ ਦੇਖਦਾ ਜੇ ਹੁੰਨਾ ਵੀ ਯਾਰ ਹਰ ਬੰਦੇ ਨੂੰ ਚੰਗੀ ਜਿਹੀ ਲੱਗੇ, ਐ ਨਾ ਹੋਵੇ ਕੱਲ ਨੂੰ ਹਨਾ ਘਰਦਿਆਂ ਨੂੰ ਨਾ ਚੰਗਾ ਲੱਗੇ ਆਪਣਿਆਂ ਨੂੰ।
ਹੂੰ। ਹੂੰ।
ਹੂੰ,
ਗਾਣਾ ਕੋਸ਼ਿਸ਼ ਇਹੀ ਇਹੀ ਕਰੀਦੀ ਜ਼ਿਆਦਾਤਰ।
ਵਿਆਹਾਂ ਦੇ ਵਿੱਚ ਫਿਰ ਉਹ ਕਿਵੇਂ ਮਾਹੌਲ ਸਾਂਭਦੇ ਹੋ ਬਾਈ, ਜਿਹੜੇ ਕਈ ਆਪਣੇ ਜਿਵੇਂ ਤੁਸੀਂ ਕਿਹਾ ਮੇਰੇ ਤਾਂ ਜੱਟਾਂ ਜੁੱਟਾਂ ਵਾਲੇ ਗੀਤ ਆ, ਤੇ ਜੱਟਾਂ ਵਾਲੇ ਵਿਆਹ ਵੀ ਫਿਰ ਜਿਹੜੇ ਹੁੰਦੇ ਆ ਉਹ ਕੁਝ ਵੱਖਰੇ ਹੀ ਹੁੰਦੇ ਆ, ਉਹ ਜਦੋਂ ਫਿਰ ਹੂੰ।
ਨਹੀਂ ਬਾਈ ਦੋ ਦੇਖੋ, ਅੱਜ ਤੱਕ ਮੈਂ ਹਜ਼ਾਰਾਂ ਪ੍ਰੋਗਰਾਮ ਲਾਤੇ ਨੇ ਵਿਆਹਾਂ ਦੇ ਵਿੱਚ,
ਹੂੰ।
ਨੜਿਨਵੇਂ ਪਰਸੈਂਟ ਜਾਣੀ ਕਿ ਕਦੇ ਸਾਡੇ ਵਿਆਹ ਦੇ ਐਵੇਂ ਨਹੀਂ ਹੋਇਆ ਵੀ ਅਸੀਂ ਭੱਜ ਕੇ ਸਟੇਜ ਤੋਂ ਭੱਜ ਗਏ ਹੋਈਏ, ਕਿਉਂਕਿ ਦੋ ਕੰਮਾਂ ਦੇ ਵਿੱਚ ਲੋਕਾਂ ਨੂੰ ਅਸੀਂ ਸੈਟੀਸਫਾਈ।
ਹੂੰ
ਦੇਖੋ ਆਪਾਂ ਮੈਂ ਮੈਂ ਸਿੰਗਿੰਗ ਨੂੰ ਇੱਕ ਜੌਬ ਸਮਝ ਕੇ ਕਰਦਾ, ਮੇਰੀ ਜੌਬ ਹੈ। ਜੇ ਮੈਂ ਕੈਨੇਡਾ ਰਹਿੰਦਾ ਹੁੰਦਾ ਫਿਰ ਮੈਂ ਜੌਬ ਕਰਦਾ, ਅੱਠ ਦਸ ਘੰਟੇ ਉੱਥੇ ਵੀ ਕੰਮ ਕਰਦਾ, ਚਾਹੇ ਮੈਂ ਆਪ ਆਪਦਾ ਬਿਜ਼ਨਸ ਕਰਦਾ, ਕੁਛ ਵੀ ਕਰਦਾ, ਕੰਮ ਤਾਂ ਮੈਨੂੰ ਅੱਠ ਦਸ ਘੰਟੇ ਕਰਨਾ ਹੀ ਪੈਣਾ ਸੀ ਨਾ। ਇੱਥੇ ਹੁਣ ਸਟੇਜ ਆ ਸਾਡੇ ਕੋਲੇ ਦੋ ਤੋਂ ਤਿੰਨ ਘੰਟਿਆਂ ਦੀ।
ਹੂੰ
ਹੂੰ
ਮੈਨੂੰ ਤਾਂ ਚਾਅ ਚੜ੍ਹ ਜਾਂਦਾ ਜਦੋਂ ਸਟੇਜ ਇੱਦਾਂ ਹੁੰਦਾ ਵੀ ਯਾਰ ਵੀ ਲੋਕੀ ਨੱਚੀ ਜਾਂਦੇ, ਕੋਈ ਗੱਲ ਨਹੀਂ। ਅਸੀਂ ਪੰਜ ਪੰਜ ਘੰਟੇ ਵੀ ਲਾਈਵ ਲਾਇਆ, ਪੰਜ ਘੰਟੇ ਬਾਈ ਮੂੰਹ ਨਾਲ ਕਹਿ ਦੇਣਾ ਲਗਾਤਾਰ।
ਲਗਾਤਾਰ।
ਭਦੌੜ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਪ੍ਰੋਗਰਾਮ ਪੰਜ ਘੰਟੇ ਲਾਈਵ ਗਾਇਆ ਜੀ ਅਸੀਂ ਸਟੱਡੀ। ਹੁਣ ਰੌਲਾ ਕੀ ਹੈ, ਇੱਕ ਮੇਰੀ ਆਦਤ ਹੈ ਜੀ, ਮੈਂ ਉਹ ਚਲ ਥੋੜ੍ਹਾ ਜਿਹਾ ਛੋਟੇ ਹੁੰਦੇ ਬਾਹਰ ਚਲੇ ਗਏ, ਟਾਈਮ ਦਾ ਮੈਨੂੰ ਟਾਈਮ ਦੇ ਬਹੁਤ ਪੰਚੁਅਲ
ਬਾਈ ਅੱਜ ਮਨ ਨੂੰ ਖੁਸ਼ੀ ਬਹੁਤ ਹੋਈ, ਅਸੀਂ ਸਾਢੇ ਤਿੰਨ ਟਾਈਮ ਤੋਂ ਵੀ ਸਵਾ ਤਿੰਨ ਆ ਗਏ।
ਆ।
ਅਸੀਂ ਬਾਈ ਅਸੀਂ ਸਾਢੇ ਤਿੰਨ ਤਾਂ ਦਿੰਦੇ ਹਾਂ, ਸਾਡਾ ਇਹ ਸੀ ਵੀ ਚਾਰ ਵਜੇ ਪ੍ਰੋਗਰਾਮ ਸ਼ੁਰੂ ਕਰਾਂਗੇ
ਆਮ ਤੌਰ ਤੇ ਵੀ ਹਾਂ ਬਾਈ ਚਾਰ ਵਜੇ ਆ ਦੂਗਾ, ਮੈਂ ਇਹੀ ਆਖਿਆ, ਮੈਂ ਕਿਹਾ ਯਾਰ ਕਲਾਕਾਰ ਚਾਰ ਵਜੇ ਆਉਂਦੇ ਹੁੰਦੇ ਆ, ਤੂੰ ਸਾਢੇ ਤਿੰਨ ਸਵਾ ਤਿੰਨ ਦੇ ਦੇ।
ਅਸੀਂ ਤਾਂ, ਪਰ ਤੁਹਾਡੇ ਸਵਾ ਤਿੰਨ ਨੂੰ ਤੁਹਾਡਾ ਫੋਨ ਆ।
ਨਹੀਂ ਨਹੀਂ ਮੈਂ ਨਾ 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 ਬਾਈ ਜੀ, ਮੈਂ ਤਾਂ ਦੇਖੋ ਇਹਨਾਂ ਨੂੰ ਮੈਂ ਇਹਨਾਂ ਨੂੰ ਕਿਹਾ ਸੀ ਤਿੰਨ ਵਜੇ ਐਗਜ਼ੈਕਟ ਆਪਾਂ ਤਿੰਨ ਤੋਂ ਪਹਿਲਾਂ ਆਪਾਂ ਘਰੋਂ ਨਿਕਲ ਜਾਣਾ, ਸਾਢੇ ਤਿੰਨ ਤੋਂ ਪਹਿਲਾਂ ਆਪਾਂ ਉੱਥੇ ਪਹੁੰਚਣਾ ਹੈ। ਮੈਨੂੰ ਐਂ ਲੱਗਦਾ ਹੁੰਦਾ ਵੀ ਕਿਸੇ ਦੀ ਕੋਈ ਵੇਟ ਨਾ ਕਰੇ ਮੇਰੇ।
ਨਹੀਂ, ਬਹੁਤ ਬਹੁਤ ਵਧੀਆ ਗੱਲ ਆ ਬਾਈ।
ਹੁਣ ਵਿਆਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਕੀ ਹੁੰਦਾ ਬਾਈ ਜੀ, ਜੇ ਅਸੀਂ ਦੋ ਵਜੇ ਪ੍ਰੋਗਰਾਮ ਅਸੀਂ ਪਹਿਲਾਂ ਪੁੱਛ ਲੈਂਦੇ ਹਾਂ ਉਹਨਾਂ ਨੂੰ ਵੀ ਸ਼ੁਰੂ ਦੱਸ ਦਿਓ ਪ੍ਰੋਗਰਾਮ ਕਿੰਨੇ ਵਜੇ ਕਰਨਾ, ਵੀ ਐਵੇਂ ਲਮਕਾਇਓ ਨਾ, ਮੰਨ ਕੇ ਚਲੋ ਅਸੀਂ ਵੀ ਬੈਠੇ ਰਹੀਏ ਆ ਕੇ, ਹਨਾ।
ਹੂੰ
ਮੈਂ ਜਦੋਂ ਉਹ ਪਾ ਲਏ ਨਾ ਕੱਪੜੇ, ਉਹ ਉਸ ਫਾਰਮ ਦੇ ਵਿੱਚ ਆ ਜਾਂਦਾ ਬੰਦਾ।
ਹਾਂ
ਹੂੰ
ਹੁਣ ਕੌਡੀ ਵਾਲਾ ਬੰਦਾ ਜਦੋਂ ਗਰਾਊਂਡ 'ਚ ਚਲੇਗਾ, ਤੂੰ ਐਂ ਹੁੰਦਾ ਤਾਂ ਉਹਦਾ ਵੀ ਯਾਰ ਜਾਂ ਰੇਡ ਪਵਾਓ ਜਾਂ ਕੁਛ ਕਰਵਾਓ ਤਾਂ ਸਹੀ ਯਾਰ, ਖੜ ਕੇ ਕੀ ਕਰਨਾ।
ਕਰੋ, ਬਿਲਕੁਲ ਬਿਲਕੁਲ
ਮੇਰੀ ਆਦਤ ਵੀ ਸੇਮ ਆ, ਮੈਨੂੰ ਐਂ ਹੁੰਦਾ ਵੀ ਸਟੇਜ ਤੇ ਯਾਰ ਲੈ ਜਾਓ ਬਸ ਜਲਦੀ ਜਲਦੀ, ਫਿਰ ਮੈਂ ਨਹੀਂ ਦੇਖਦਾ। ਹੁਣ ਸਾਡਾ ਆਸਟ੍ਰੇਲੀਆ ਇੱਕ ਸ਼ੋਅ ਸੀਗਾ,
ਜੀ।
ਜੀ
ਉਹ ਸ਼ੋਅ ਕਰਦੇ ਕਰਾਉਂਦੇ ਜੀ ਲੇਟ ਹੋ ਗਿਆ।
ਹੂੰ
ਅੱਛਾ।
ਲੇਟ ਹੋ ਗਿਆ ਤਾਂ ਮੇਰਾ ਨਾ ਸ਼ੀਸ਼ਾ ਇੰਨਾ ਕੁ ਨੀਚੇ ਸੀਗਾ ਗੱਡੀ ਜਿਹੜੀ 'ਚ ਮੈਂ, ਉਹ ਮੇਰੇ ਤੋਂ ਪਹਿਲਾਂ ਦੋ ਚਾਰ ਆਰਟਿਸਟਾਂ ਨੇ ਹੋਰ ਉੱਥੇ ਪਰਫਾਰਮ ਕਰਨਾ ਸੀ, ਠੀਕ ਹੈ ਜੀ। ਉਹ ਮੈਂ ਨਾ ਇੱਕ ਬੰਦੇ ਪਿੱਛੇ ਤਿੰਨ ਚਾਰ ਬੰਦੇ ਬੜੀਆਂ ਗਾਲਾਂ ਕੱਢ ਰਹੇ ਨੇ ਬਈ, ਉਹ ਮਾਵਾਂ ਭੈਣਾਂ ਦੀਆਂ ਯਾਰ, ਕਹਿੰਦੇ ਵੀ ਐ ਕਰਦੇ ਯਾਰ ਸਿੰਗਰ ਯਾਰ ਲੇਟ ਹੋ ਗਏ ਯਾਰ, ਇਹਦਾ ਫਲਾਨਾ ਹੋ ਗਿਆ ਢੀਂਗਾ ਹੋ ਗਿਆ। ਮੈਂ ਕਿਹਾ ਯਾਰ ਆਪਾਂ ਤਾਂ ਗੱਡੀ 'ਚ ਹੀ ਬੈਠੇ ਆਂ, ਵੀ ਇਹਦਾ ਚੰਗਾ ਆਪਾਂ ਨੂੰ ਪਾਈ ਜਾਂਦੇ ਆ ਖੰਡ, ਹਨਾ। ਮੈਂ ਪ੍ਰਮੋਟਰ ਨੂੰ ਸੱਦਿਆ, ਮੈਂ ਕਿਹਾ ਵੀਰੇ ਯਾਰ ਕੀ ਚੱਕਰ ਕੀ ਹੈ, ਸ਼ੁਰੂ ਕਾਹਤੋਂ ਨਹੀਂ ਕਰਦੇ ਆਪਾਂ? ਉਹ ਕਹਿੰਦਾ ਬਾਈ ਮਿਊਜ਼ੀਸ਼ੀਅਨਾਂ ਦੀ ਸੈਟਿੰਗ ਹੋ ਰਹੀ ਆ। ਮੈਂ ਕਿਹਾ ਯਾਰ ਛੱਡ ਯਾਰ ਮੈਂ, ਉਹ ਕਹਿੰਦੇ ਬਾਈ ਤੁਹਾਡੇ ਤੋਂ ਪਹਿਲਾਂ ਸੀ। ਮੈਂ ਕਿਹਾ ਯਾਰ ਨਹੀਂ ਮੈਂ ਤਾਂ ਜਾਣਾ ਹੀ ਹੈ ਸਟੇਜ ਤੇ, ਬਸ ਮੈਨੂੰ ਮੈਨੂੰ ਲੈ ਕੇ ਚਲੋ ਸਟੇਜ ਤੇ। ਉਹ ਕਹਿੰਦਾ ਬਾਈ ਮਿਊਜ਼ੀਸ਼ੀਅਨਾਂ, ਮੈਂ ਕਿਹਾ ਯਾਰ ਮੈਂ ਆਪੇ ਸੈਟਿੰਗ ਕਰ ਲਊ, ਮੈਨੂੰ ਸਟੇਜ ਤੇ ਲੈ ਜਾਓ ਬਸ ਇੱਕ ਵਾਰੀ।
ਹੂੰ
ਉਹਨਾਂ ਨੇ ਜਾ ਕੇ ਜੀ ਐਂਕਰ ਐਂਕਰ ਕਹਿੰਦਾ ਯਾਰ ਬਾਈ ਦੋ ਕੁ ਮਿੰਟ ਤਾਂ ਖੜ ਜਾਓ, ਮਾੜਾ ਜਿਹਾ ਸਿੱਧਾ ਜਿਹਾ ਕਰ ਲੈਂਦੇ। ਮੈਂ ਕਿਹਾ ਨਹੀਂ ਆਪੇ ਸਿੱਧਾ ਕਰ ਲੂੰ ਮੈਂ। ਮੈਂ ਕਿਹਾ ਯਾਰ ਲੋਕਾਂ ਦੇ ਜਵਾਕ ਤਾਂ ਠੰਡ ਮਰੀ ਜਾਂਦੇ ਨੇ ਮੂਹਰੇ ਬੈਠੇ, ਠੀਕ ਹੈ, ਠੰਡ ਜੀ ਹੋ ਗਈ ਸੀ ਉਦੋਂ। ਮੈਂ ਕਿਹਾ ਨਿਆਣੇ ਤਾਂ ਠੰਡ 'ਚ ਬੈਠੇ ਨੇ ਵਿਚਾਰੇ ਜਿਹੜੇ ਆਪਾਂ ਨੂੰ ਦੇਖਣ ਆਏ ਨੇ, ਆਪਾਂ ਕਿਹਦੇ ਲਈ ਗਾਉਣਾ ਜਦੋਂ ਇਹ ਚਾਰ ਜਿਹੜੇ ਬੈਠੇ ਨੇ ਮੂਹਰੇ ਵੀ ਘਰਾਂ ਨੂੰ ਚਲੇ ਗਏ।
ਬਿਲਕੁਲ।
ਉਹ ਬਾਅਦ 'ਚ ਮੈਨੂੰ ਕਰੀ ਜਾਂਦਾ ਤੂੰ ਚੰਗਾ ਕੀਤਾ, ਕਹਿੰਦੇ ਬਈ ਯਾਰ ਤੂੰ ਪਹਿਲੇ ਹੀ ਗਾ ਕੇ ਲੰਘ ਗਿਆ। ਮੈਂ ਕਿਹਾ ਮੈਂ ਤਾਂ ਬਈ ਫਿਰ ਲੰਘਣਾ ਹੀ ਸੀ ਹੁਣ, ਮੈਨੂੰ ਮੈਂ ਕਿਹਾ ਇੰਨਾ ਟਾਈਮ ਮੈਨੂੰ ਤਾਂ ਮੈਂ ਕਿਹਾ ਉਹਨਾਂ ਦੀਆਂ ਗਾਲਾਂ ਹੀ ਸੁਣ ਕੇ ਮੈਨੂੰ ਇਹ ਲੱਗਣਾ ਜ਼ਿਆਦਾ ਇਹਨਾਂ ਨਾਲ ਲੜਾਂਗੇ, ਠੀਕ ਹੈ, ਤੇ ਜਾਂ ਫਿਰ ਆਪਾਂ ਜਿਹੜੇ ਬੰਦੇ ਵਿਚਾਰੇ ਸੁਣਨ ਵਾਲੇ ਨੂੰ ਸੁਣਾਈਏ ਤਾਂ ਸਹੀ।
ਹੂੰ
ਤਾਂ ਇੱਥੇ ਵੀ ਪ੍ਰੋਗਰਾਮ ਦੇ ਉੱਤੇ ਜੇ ਮੰਨ ਕੇ ਚਲੋ ਦੋ ਵਜੇ ਦਾ ਟਾਈਮਿੰਗ ਆ ਬਾਈ, ਮੈਂ ਇੱਕ ਵਜੇ ਪ੍ਰੋਗਰਾਮ ਤੇ ਪਹੁੰਚ ਜਾਣਾ।
ਜੇ ਸਾਡਾ ਮੰਨ ਕੇ ਚਲੋ ਚਾਰ ਵਜੇ ਖਤਮ ਕਰਨਾ ਜਾਂ ਸਾਢੇ ਚਾਰ ਵਜੇ ਖਤਮ ਕਰਨਾ, ਮੈਂ ਸਾਢੇ ਚਾਰ ਵਜੇ ਕਹਿ ਦਿੰਦਾ ਵੀ ਹੁਣ ਅੱਧਾ ਘੰਟਾ ਤੁਹਾਡੇ ਲਈ ਮੈਂ ਹੋਰ ਲਾ ਦਵਾਂ।
ਹੂੰ।
ਵੀ ਇਹ ਨਾ ਹੋਵੇ ਮੰਨ ਕੇ ਚਲੋ ਮੂਹਰੇ ਬੰਦੇ ਹੀ ਪੰਜ ਚਾਰ ਕੁ ਰਹਿ ਜਾਣ ਹਨਾ, ਤਾਂ ਫਿਰ ਤਾਂ ਹੁਣ ਕੀ ਹੈ। ਜੇ ਹੁਣ ਮੰਨ ਕੇ ਚਲੋ ਉਧਰ ਸਾਰਾ ਪਰਿਵਾਰ ਨੱਚਦਾ ਪਿਆ, ਸੌ ਦੋ ਸੌ ਬੰਦਾ, ਤੁਸੀਂ ਸਟੇਜ ਛੱਡ ਕੇ ਭੱਜ ਜਾਓ, ਵਧੀਆ ਨਹੀਂ ਫਿਰ ਇੰਨਾ।
ਸਵਾਦ ਨਹੀਂ ਆਉਂਦਾ।
ਫਿਰ ਉਹ ਨਾ ਹੀ ਕਦੇ ਅਸੀਂ ਸਾਡੇ ਨਾਲ ਹੋਈਆਂ ਇੱਕ ਦੋ ਵਾਰੀ ਬੰਦਿਆਂ ਨੇ ਇਦਾਂ ਕਿਹਾ ਯਾਰ, ਹੁਣ ਇੱਕ ਟੂਰਨਾਮੈਂਟ ਵਾਲਿਆਂ ਨੇ ਸਾਨੂੰ ਕਹਿਤਾ, ਕਹਿੰਦੇ ਯਾਰ ਸਿੰਗਰ ਭੱਜ ਜਾਂਦੇ ਹੁੰਦੇ ਨੇ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਖੜ੍ਹ ਜਾਓ, ਸ਼ੁਰੂ ਤਾਂ ਕਰਨ ਦਿਓ ਸਾਨੂੰ। ਉਹਨਾਂ ਨੇ ਹੁਣ ਸਾਢੇ ਚਾਰ ਵਜੇ ਮੈਚ ਕਰਾਉਣੇ ਸੀ ਕਬੱਡੀ ਦੇ, ਜਦੋਂ ਅਸੀਂ ਹਟਣ ਦਾ ਨਾਲ ਚਾਰ ਕੁ ਵਜੇ ਆ ਗਏ, ਬਾਈ ਕਹਿੰਦੇ ਬੰਦ ਕਰ ਦਿਓ।
ਹਾਂ।
ਮੈਂ ਕਹਿੰਦਾ ਸਟੇਜ ਤੇ ਆ ਕੇ ਬੋਲੋ ਵੀ ਸਟਿੰਗਰ ਨੂੰ ਅਸੀਂ ਕਿਹਾ ਵੀ ਬੰਦ ਕਰ ਦੇ, ਇਹ ਤਾਂ ਜਾਂਦਾ ਨਹੀਂ।
ਅੱਛਾ। ਠੀਕ ਹੈ। ਹਾਂ।
ਆਪ ਆ ਕੇ ਸਟੇਜ ਤੇ ਕਿਹਾ ਉਹਨਾਂ ਨੇ, ਕਹਿੰਦੇ ਬਾਈ ਬਾਈ ਅਸੀਂ ਕਹਿ ਰਹੇ ਹਾਂ ਵੀ ਬਸ ਵੀ ਦੋ ਘੰਟੇ ਹੋ ਗਏ, ਢਾਈ ਘੰਟੇ ਹੋ ਗਏ ਇਹਨਾਂ ਨੂੰ ਲੱਗਿਆ ਨੂੰ, ਹੁਣ ਬੰਦ ਹੈ।
ਵੀ ਵਗ
ਮੈਂ ਕਿਹਾ ਤੁਸੀਂ ਇਹ ਗੱਲ ਕਿ ਪਹਿਲਾਂ ਕਿਉਂ ਕਹੀ ਵੀ ਭੱਜ ਜਾਂਦੇ ਹੁੰਦੇ ਨੇ?
ਭੱਜ ਜਾਂਦੇ ਹੁੰਦੇ ਆ।
ਭਜਾਊਂਗਾ।
ਹਾਂ, ਮੈਂ ਕਿਹਾ ਭੱਜਣਾ ਭੁੱਜਣਾ ਨਹੀਂ, ਮੈਂ ਕਿਹਾ ਮੈਨੂੰ ਕੋਈ ਨਹੀਂ, ਮੈਂ ਤਾਂ ਪੰਜ ਵਜੇ ਤੱਕ ਤੁਸੀਂ ਦੇਖੋ ਆਪਦਾ ਟੂਰਨਾਮੈਂਟ ਦਾ ਹਿਸਾਬ ਕਿਤਾਬ।
ਹੂੰ।
ਸੋ ਬਾਬੇ ਦੀ ਮਿਹਰ ਨਾਲ ਠੀਕ ਹੈ ਜੀ, ਕੰਮ ਹੈ ਆਪਣਾ।